ਜਿੱਥੋਂ ਜਾਣਕਾਰੀ ਪਤਾ ਲੱਗਦੀ ਹੈ, ਇੰਨੇ ਘੰਟਿਆਂ ਬਾਅਦ ਆ ਹੋਏਗਾ। ਘੱਟੋ ਘੱਟ ਅੜਤਾਲੀ ਘੰਟਿਆਂ ਦੀ ਜਾਣਕਾਰੀ ਦੇਣ ਵਾਲੇ ਤਾਂ ਬੇਅੰਤ ਥਾਵਾਂ ਨੇ। ਤਾਂ ਮਿੱਥ ਕੇ ਕੋਈ ਸੂਚਨਾ ਲੁਕਾ ਲੈਣੀ ਜਾਂ ਫੈਲਣ ਨਾ ਦੇਣੀ ਇੱਕ ਵੱਖਰਾ ਜੁਰਮ ਹੈ।
ਜਿਹੜਾ ਬੀ ਬੀ ਐਮ ਬੀ ਨੇ ਸੂਚਨਾ ਜਿਹੜੀ ਲੁਕੋਈ,
ਇਹਦੇ 'ਚ ਬਹੁਤ ਜਾਂਚ ਸ਼ਾਮਲ ਹਨ। ਇਹਦੇ 'ਚ ਮੇਰੇ ਤੇਰੇ ਸਮੇਤ ਬੰਦੇ ਨੂੰ ਸ਼ਬਦ ਬੰਦਾ ਬਣਾਉਂਦਾ, ਇੱਥੋਂ ਖੇਡ ਸ਼ੁਰੂ ਕਰ। ਜਿਹੜਿਆਂ ਨੇ ਸੂਚਨਾ ਪ੍ਰਾਪਤ ਸੀ, ਨਹੀਂ ਵੇਖੀ, ਨਹੀਂ ਫੈਲਾਈ, ਉਹ ਵੀ ਦੋਸ਼ੀ ਨੇ ਭਾਈ। ਜਿਨ੍ਹਾਂ ਦਾ ਸਰਕਾਰੀ ਤੌਰ ਤੇ ਜੁੰਮਾ ਸੀ ਸੂਚਨਾ ਦੇਣ ਦਾ, ਉਹ ਵੀ ਦੋਸ਼ੀ ਹੋਣਗੇ। ਜਿਹੜੇ ਦੁਨੀਆ ਦੇ ਨਿਰਪੱਖ ਬਣੇ ਹੋਏ ਨੇ ਕਿ ਅਸੀਂ ਮਨੁੱਖਤਾ ਬਚਾਵਾਂਗੇ, ਵਾਤਾਵਰਨ ਬਚਾਵਾਂਗੇ, ਉਹਨਾਂ ਦਾ ਵੀ ਜੁੰਮਾ ਸੀ। ਹਾਂ, ਜਿਹੜਾ ਦਾ ਆਪਾਂ ਨਾਂ ਨਹੀਂ ਲੈ ਰਿਹਾ ਮੈਂ ਕਿ ਆਹ ਪੰਜਾਬ ਸੂਬੇ ਦੀ ਸਰਕਾਰ ਜਾਂ ਕੇਂਦਰ ਦੀ ਸਰਕਾਰ, ਇਹ ਤਾਂ ਹਨ, ਇਹ ਤਾਂ ਸਾਡੇ ਬੱਚੇ ਬੱਚੇ ਨੇ ਟਿੱਕ ਲਏ, ਇਹ ਜਿੱਥੇ ਮਰਜ਼ੀ ਭੱਜ ਲੈਣ। ਇਹਨਾਂ ਬਾਰੇ ਨਹੀਂ ਸਾਡੇ ਕਿਸੇ ਬੰਦੇ ਨੂੰ ਓਹਲਾ ਕੋਈ ਕਿ ਇਹਨਾਂ ਦੀ ਕਿੰਨੀ ਹਿੱਸੇਦਾਰੀ ਹੈ। ਇਹ ਤਾਂ ਜੇ ਲੋਕ ਮੰਨ ਵੀ ਜਾਣ ਸਾਡੀ ਇੰਨੀ ਹੈ, ਲੋਕਾਂ ਨੂੰ ਤਾਂ ਵੀ ਯਕੀਨ ਨਹੀਂ ਹੋਣਾ ਵੀ ਇਹ ਤੋਂ ਵੱਧ ਹੋਣੀ ਹੈ, ਇਹਨਾਂ ਦੀ ਤਾਂ ਇਹ ਹਾਲਤ ਹੈ।
ਹੂੰ ਇੰਨਾ ਜਾਣੀ ਕਿ ਲੋਕਾਂ ਦੇ ਵਿੱਚ ਇਹਨਾਂ ਨੇ ਆਪਣੀ ਛਵੀ ਨੂੰ ਖਰਾਬ ਕਰ ਲਿਆ।
ਮੈਂ ਕਹਿੰਦਾ ਨਜ਼ਾਰਾ ਲਿਆਤਾ ਜੀ ਇਹਨਾਂ ਨੇ ਤਾਂ ਬਸ ਵੀ ਜਿਸ ਤਰੀਕੇ ਦੀ ਮਤਲਬ ਦਿਖਾਈ ਹੈ ਕਾਰਗੁਜ਼ਾਰੀ, ਉਹ ਤਾਂ ਜੇ ਬੰਦਾ ਇਹਨੂੰ ਕੁਛ ਬੁਰਾ ਬੋਲਦਾ ਤੇ ਬੰਦੇ ਨੂੰ ਲੱਗਦਾ ਵੀ ਹਜੇ ਗੱਲ ਕਹੀ ਨਹੀਂ ਗਈ। ਲੋਕਾਂ ਨੂੰ ਇੰਨਾ ਤਕਲੀਫ ਹੋ ਗਈ ਕਿਉਂਕਿ ਇੰਨੇ ਸਾਧਨ ਦੇ ਹੁੰਦਿਆਂ ਤੁਸੀਂ ਇੱਕ ਤਾਂ ਨਾ ਮੁਰੰਮਤ ਨਹੀਂ ਕੀਤੀ, ਬੰਨ੍ਹ ਪੱਕਾ ਨਹੀਂ ਕੀਤਾ, ਇਹ ਤਾਂ ਚੱਲ ਗੱਲਾਂ ਸਭ ਨੂੰ ਪਤਾ ਲੱਗ ਗਈਆਂ।